ਰੈਡੀ। ਅੱਜ ਦੇ ਆਧੁਨਿਕ ਯੁੱਗ ਵਿੱਚ ਕਿਸੇ ਵੀ ਦੇਸ਼ ਦੇ ਸਰਬਪੱਖੀ ਅਤੇ ਤੇਜ਼ ਵਿਕਾਸ ਲਈ ਦੇਸ਼ ਦੀ ਆਬਾਦੀ ਬਾਰੇ ਹਰ ਜਾਣਕਾਰੀ ਅਤੇ ਅੰਕੜਿਆਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ ਡੰਡੀ। ਹਰੇਕ ਦੇਸ਼ ਵਿੱਚ ਸਮੇਂ-ਸਮੇਂ ਉੱਤੇ ਇਸ ਲੋੜ ਨੂੰ ਪੂਰਾ ਕਰਨ ਲਈ ਜਨਸੰਖਿਆ ਦੀ ਗਿਣਤੀ ਸਮੇਤ ਹਰ ਤਰ੍ਹਾਂ ਦੀ ਜਾਣਕਾਰੀ ਇਕੱਤਰ ਕਰਨ ਲਈ ਮਰਦਮਸ਼ੁਮਾਰੀ ਕਰਵਾਈ ਜਾਂਦੀ ਹੈ ਡੰਡੀ। ਭਾਰਤ ਵਿੱਚ ਵੀ ਹਰੇਕ ਦਸ ਸਾਲਾਂ ਬਾਅਦ ਮਰਦਮਸ਼ੁਮਾਰੀ ਕੀਤੀ ਜਾਂਦੀ ਹੈ। ਇਹ ਸਿਲਸਿਲਾ ਉੱਨੀ ਸੌ ਪੰਜਾਹ ਤੋਂ ਨਿਰੰਤਰ ਚੱਲ ਰਿਹਾ ਹੈ ਡੰਡੀ। ਪਿਛਲੀ ਮਰਦਮਸ਼ੁਮਾਰੀ ਦੋ ਹਜ਼ਾਰ ਗਿਆਰਾਂ ਵਿੱਚ ਹੋਈ ਸੀ ਅਤੇ ਇਸ ਹਿਸਾਬ ਨਾਲ ਅਗਲੀ ਮਰਦਮਸ਼ੁਮਾਰੀ ਦੋ ਹਜ਼ਾਰ ਇੱਕੀ ਵਿੱਚ ਹੋਣੀ ਸੀ, ਪਰ ਕਰੋਨਾ ਮਹਾਮਾਰੀ ਦੇ ਕਾਰਨ ਕੇਂਦਰ ਸਰਕਾਰ ਨੇ ਇਸ ਨੂੰ ਟਾਲ ਦਿੱਤਾ ਡੰਡੀ। ਪਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਆਉਣ ਤੱਕ ਵੀ ਸਰਕਾਰ ਦੁਆਰਾ ਮਰਦਮਸ਼ੁਮਾਰੀ ਕਰਵਾਉਣ ਲਈ ਕੋਈ ਪਹਿਲਕਦਮੀ ਜਾਂ ਯੋਜਨਾਬੰਦੀ ਨਹੀਂ ਕੀਤੀ ਗਈ ਡੰਡੀ। ਇਹ ਬਹੁਤ ਨਿਰਾਸ਼ਾਜਨਕ ਪਹਿਲੂ ਹੈ ਕਿ ਕਰੋਨਾ ਕਾਲ ਤੋਂ ਸਾਲ ਬਾਅਦ ਵੀ ਸਰਕਾਰ ਨੇ ਪਹਿਲਾਂ ਕਈ ਸੂਬਿਆਂ ਦੀਆਂ ਵਿਧਾਨ ਸਭਾ ਅਤੇ ਲੋਕ ਸਭਾ ਇਸ ਸਾਲ ਅਪ੍ਰੈਲ-ਮਈ ਵਿੱਚ ਹੋਣੀਆਂ ਸਨ ਡੰਡੀ। ਚੋਣਾਂ ਦੇ ਮੱਦੇਨਜ਼ਰ ਮਰਦਮਸ਼ੁਮਾਰੀ ਦਾ ਕੰਮ ਠੰਡੇ ਬਸਤੇ ਹੀ ਪਾਇਆ ਰੱਖਿਆ ਹੈ ਡੰਡੀ। ਹੁਣ ਤੀਸਰੀ ਵਾਰ ਮੋਦੀ ਸਰਕਾਰ ਬਣਨ ਦੇ ਬਾਅਦ ਵੀ ਮਰਦਮਸ਼ੁਮਾਰੀ ਬਾਰੇ ਕੇਂਦਰ ਨੇ ਚੁੱਪ ਵੱਟੀ ਹੋਈ ਹੈ ਡੰਡੀ। ਭਾਵੇਂ ਇਸ ਸਮੇਂ ਪੂਰੇ ਦੇਸ਼ ਵਿੱਚ ਸਮਾਜ ਦੇ ਵੱਖ-ਵੱਖ ਵਰਗਾਂ ਵੱਲੋਂ ਵੀ ਮਰਦਮਸ਼ੁਮਾਰੀ ਕਰਵਾਉਣ ਦੀ ਮੰਗ ਜ਼ੋਰਦਾਰ ਢੰਗ ਨਾਲ ਉਠਾਈ ਜਾ ਰਹੀ ਹੈ ਡੰਡੀ। ਸਾਡਾ ਪਿੱਛਾ ਭਿੰਡਰ ਕਲਾਂ ਰੈਡੀ ਦਾ ਹੈ ਡੰਡੀ। ਬਾਬਾ ਲਾਲਾ ਮਲਾਇਆ ਖੱਟੀ ਕਰਕੇ ਲਿਆਇਆ ਸੀ ਡੰਡੀ। ਪਿੰਡ ਵਿੱਚ ਉਹ ਅਤੇ ਤਾਇਆ ਹੰਸ ਰਾਜ ਗੱਡਵੀਂ ਦੁਕਾਨ ਕਰਦੇ ਸਨ ਡੰਡੀ। ਸਾਡਾ ਪਿਤਾ ਅਤੇ ਬਾਬਾ ਡਰੂ ਸੁਭਾਅ ਦੇ ਸਨ, ਪਰ ਤਾਇਆ ਗੰਡਾਸੀ ਰੱਖਦਾ ਸੀ ਡੰਡੀ। ਉਹਨਾਂ ਪਿੰਡਾਂ ਵਿੱਚ ਅਰਜਨ ਸਲੀਣੇ ਵਾਲਾ ਵਿਚੋਲਾ ਹੁੰਦਾ ਸੀ ਡੰਡੀ।
ਉਹ ਸਾਡੇ ਪਿਤਾ ਲਈ ਰਿਸ਼ਤਾ ਲੈ ਕੇ ਆਇਆ ਡੰਡੀ। ਮੇਰੇ ਨਾਨਕੇ ਚਾਵਾਂ ਪਾਇਲ ਦੇ ਸਨ ਡੰਡੀ। ਬਾਬੇ ਨੂੰ ਰਿਸ਼ਤੇ ਲਈ ਕੀ ਇਤਰਾਜ਼ ਹੋਣਾ ਸੀ, ਪਰ ਨਾਨੇ ਨੇ ਸਿਰ ਮਾਰ ਦਿੱਤਾ, "ਅਸੀਂ ਪਿੰਡ ਵਿੱਚ ਕੁੜੀ ਨਹੀਂ ਵਿਆਹੁਣੀ ਡੰਡੀ। ਚਲੋ, ਗੱਲ ਆਈ ਗਈ ਹੋ ਗਈ ਡੰਡੀ। ਉਹਨੀਂ ਦਿਨੀਂ ਪਿੰਡਾਂ ਵਿੱਚ ਡਾਕੇ ਪਿਆ ਕਰਦੇ ਸਨ ਡੰਡੀ। ਡਾਕੂ ਦਿਨ ਵੇਲੇ ਘੋੜਿਆਂ ਉੱਤੇ ਬੰਦੂਕਾਂ ਲੈ ਕੇ ਆਉਂਦੇ, ਲਲਕਾਰਾ ਮਾਰਦੇ ਤਾਂ ਸਾਰਾ ਪਿੰਡ ਸੁਸਰੀ ਵਾਂਗ ਸੌਂ ਜਾਂਦਾ ਡੰਡੀ। ਪਿਛਲੇ ਡਾਕੇ ਤੋਂ ਬਾਅਦ ਪਿੰਡ ਵਿੱਚ ਇਹ ਗੱਲ ਫੈਲ ਗਈ ਕਿ ਅਗਲਾ ਡਾਕਾ ਲੱਭੂ ਰਾਮ ਦੇ ਘਰ ਪੈਣਾ ਹੈ ਡੰਡੀ। ਬਾਬਾ ਡਰ ਗਿਆ ਡੰਡੀ। ਪਿੰਡ ਛੱਡ ਕੇ ਮੋਗੇ ਵਸਣ ਦਾ ਫ਼ੈਸਲਾ ਹੋ ਗਿਆ। ਭਾਵੇਂ ਤਾਇਆ ਆਖਦਾ ਰਿਹਾ ਬਈ ਇੰਨਾ ਡਰਨ ਦੀ ਲੋੜ ਨਹੀਂ ਡੰਡੀ। ਇੱਕ ਰਾਤ ਸਮਾਨ ਗੱਡਿਆਂ ਉੱਤੇ ਲੱਦਿਆ ਅਤੇ ਮੋਗੇ ਆ ਡੇਰੇ ਲਾਏ ਡੰਡੀ। ਮੁੱਖ ਬਾਜ਼ਾਰ ਵਿੱਚ ਰੇਲਵੇ ਸਟੇਸ਼ਨ ਨੇੜੇ ਦੋ ਦੁਕਾਨਾਂ ਕਰ ਲਈਆਂ ਡੰਡੀ। ਤਾਏ ਹੰਸਰਾਜ ਦੀ ਬਜਾਜੀ ਦੀ ਅਤੇ ਪਿਤਾ ਦੀ ਪੰਸਾਰੀ ਦੀ ਡੰਡੀ। ਬਾਬਾ ਸਾਡਾ ਸਾਂਝਾ, ਜਿਸ ਨੂੰ ਲੋੜ ਹੁੰਦੀ ਬਿਠਾ ਲੈਂਦੇ। ਜ਼ਿੰਦਗੀ ਆਰਾਮ ਨਾਲ ਬਸਰ ਹੋ ਰਹੀ ਸੀ ਕਿ ਦੇਸ਼ ਦੀ ਵੰਡ।